ਬਾਹਰਲਿਆਂ ਨੂੰ ਜ਼ਿਆਦਾ ਇਹ ਚੀਜ਼ਾਂ ਦਾ ਹੁੰਦਾ। ਹੁਣ ਅੱਗੇ ਕੋਈ ਕੁੜੀਆਂ ਦੀ ਲੋਹੜੀ ਨਹੀਂ ਕਰਦਾ ਸੀ, ਹੁਣ ਇਹ ਲੋਕ ਖੁੱਲ੍ਹ ਕੇ ਵੀ ਕਰਨ ਲੱਗ ਗਏ।
ਹਾਂਜੀ ਹਾਂਜੀ, ਇਹ ਵੀ ਫਰਕ ਪੈ ਗਿਆ, ਬਹੁਤ ਫਰਕ ਪੈ ਗਿਆ।
ਹਾਂ, ਫਰਕ ਪੈ ਗਿਆ। ਕਿਉਂ ਕਰਕੇ ਹੁਣ ਸਾਰਾ ਕੁਝ ਜਿਵੇਂ ਕਿ ਜੋ ਸਮਾਂ ਆ ਗਿਆ। ਬਟ ਇਹ ਹੈ ਵੀ ਦੇਖੋ, ਸੋਸ਼ਲ ਮੀਡੀਆ ਦੇ ਵਿੱਚ ਆਪਾਂ ਨੂੰ ਦਿਨੇ ਦੇ ਕਿੰਨੇ ਲੋਹੜੀਆਂ ਦੀਆਂ ਵਧਾਈਆਂ ਆਈ ਜਾਂਦੀਆਂ ਹੈ। ਮਤਲਬ ਉਹ ਤਾਂ ਹੁਣ ਕੈਨੇਡਾ ਦੇ ਪੋਲੀਟੀਸ਼ੀਅਨ ਵੀ ਲੋਹੜੀ ਪਾਉਣ ਲੱਗ ਗਏ।
ਉਹ ਵੀ ਵਧਾਈਆਂ ਦੇਣ ਲੱਗ ਪਏ ਕਿ ਵੋਟਾਂ ਤਾਂ ਨੇੜੇ ਆਈਆਂ, ਵੋਟਾਂ ਫਿਰ ਉਹਨਾਂ ਨੂੰ।
ਹਾਂ, ਦੇਖੋ ਵੀ ਇੱਕ ਫਰਕ ਆ ਨਾ ਵੀ ਜਿਹੜਾ ਜਿਹੜਾ ਸਮਾਂ ਚੱਲ ਰਿਹਾ, ਫਿਰ ਉਹਦੇ ਹਿਸਾਬ ਨਾਲ ਹੁਣ ਹੋ ਰਿਹਾ ਸਭ ਕੁਝ।
ਚਲੋ ਹੈ
ਬਟ ਜਿਹੜੀ ਆਰਥਿਕ ਮੰਦੀ ਪਈ ਵੀ ਆ ਕੈਨੇਡਾ ਦੇ ਵਿੱਚ ਜਾਂ ਬਾਹਰ, ਉਹ ਆਪਾਂ ਨੂੰ ਉਹਦੇ ਬਾਰੇ ਵੀ ਆਪਾਂ ਗੱਲ ਕਰਦੇ ਹਾਂ ਵੀ ਉਹ ਜਿਵੇਂ ਤੁਸੀਂ ਅੱਜ ਵੀ ਗੱਲ ਕਰਦੇ ਸੀ, ਬੈਂਕੁਏਟ ਹਾਲਾਂ ਦੇ ਵਿੱਚ ਅੱਗੇ ਲੋਹੜੀ ਆਹ ਹਫਤਾ ਫੁੱਲ ਹੁੰਦਾ ਸੀ, ਹਾਲ ਨਹੀਂ ਮਿਲਦਾ ਸੀ।
ਮਿਲਦੀਆਂ ਤੇ ਹਾਲ ਨਹੀਂ ਮਿਲਦੇ ਹੁੰਦੇ ਸੀ, ਅੱਗੇ ਨਹੀਂ ਮਿਲਦੇ ਹੁੰਦੇ ਸੀ, ਹੁਣ ਅੱਜ ਹਾਲ ਸਾਰੇ ਖਾਲੀ ਪਏ।
ਹੁਣ ਸਭ ਕੁਝ ਖਾਲੀ ਪਿਆ, ਕੋਈ ਲੋਹੜੀ ਪਾਰਟੀ ਨਹੀਂ।
ਲੋਕ ਗੁਰਦੁਆਰਿਆਂ 'ਚ ਜ਼ਿਆਦਾ ਵੀ ਮਨਾਉਣ ਲੱਗ ਪਏ, ਥੋੜ੍ਹਾ ਜਿਹਾ ਫਰਕ ਪਿਆ ਆ।
ਪੈ ਗਿਆ। ਕਿਉਂ ਕਰਕੇ ਦੇਖੋ ਜੀ, ਹੁਣ ਰੱਬ ਬੜਾ ਯਾਦ ਨੇੜੇ ਆ ਗਿਆ, ਰੱਬ ਨੂੰ ਕਾਫੀ ਯਾਦ ਕਰਨ ਲੱਗ ਗਏ।
ਅੱਜ ਜਿੱਦਾਂ ਆਪਾਂ ਨਾ ਭਰਾ ਜੁੜ ਵੀ ਜਾਣੇ ਆ, ਕੋਈ ਨਹੀਂ, ਅਸੀਂ ਅਜੇ ਟਰਾਈਆਂ ਚੱਲਦੀਆਂ ਜੀ। ਅੱਜ ਸਾਡਾ ਜਿਹੜਾ ਟਿਕਟੌਕ ਆ, ਤੁਸੀਂ ਇਹ 'ਤੇ ਫੋਨ ਕਰੋ ਜੇ ਕੋਈ ਗੱਲਬਾਤ ਕਰਨੀ ਆ, ਤੁਸੀਂ ਨਾਲ ਨਾਲ ਸਾਨੂੰ ਫੋਨ ਕਰਕੇ ਆਪਣੇ ਵਿਚਾਰ ਤੁਸੀਂ ਵੀ ਦੱਸ ਸਕਦੇ ਆ 905 790 10 10 ਤੇ।
ਚਲ ਇਹ ਵੀ ਆਪਾਂ ਗੱਲ ਕਰ ਲਈਏ ਇੱਕ ਮਿੰਟ ਜਿਹੜੀ ਤੁਸੀਂ ਦੇਖੋ ਜੀ, ਢਿੱਲੋਂ ਸਾਹਿਬ ਨਹੀਂ ਗਾ ਇਹ ਬੋਲੂਗਾ ਕਿਉਂਕਿ ਮੈਂ ਹੀ ਬੋਲੂ ਅੱਜ।
ਆਪਣੇ ਮਗਰ ਅੱਜ ਬਈ
ਜਿਹੜੇ ਕਈ ਸੱਜਣ ਪੁਰਸ਼ ਆ ਨਾ, ਜਿਨ੍ਹਾਂ ਨੂੰ ਨਹੀਂ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਕੁਛ ਨਾ ਕੋਈ ਉਹਨਾਂ ਨੂੰ ਕੋਈ ਇਨੀਸ਼ੀਏਟਿਵ ਹੈ ਨਹੀਂ ਲਾਈਫ ਦਾ, ਵੀ ਉਹ ਜਾ ਕੇ ਉਹ ਆਪ ਦੁਖੀ ਹੈ, ਦੂਜਿਆਂ ਨੂੰ ਵੀ ਦੁਖੀ ਰੱਖਣਾ ਚਾਹੁੰਦੇ ਆ।
ਹੂੰ
ਦੇਖੋ ਜੀ, ਤੁਸੀਂ ਕਿੰਨੇ ਵਾਰੀ ਤੁਸੀਂ ਮਤਲਬ ਢਿੱਲੋਂ ਸਾਹਿਬ ਦਾ ਸਾਡਾ ਜਿਹੜਾ ਪੇਜ ਆ Dhillon Bolda ਟਿਕਟੌਕ ਤੇ, ਕਿੰਨੇ ਕੁ ਵਾਰੀ ਬੰਦ ਕਰ ਲਓਗੇ ਤੁਸੀਂ? ਆਹ ਦੂਜੇ ਜਿਹੜੇ ਮਾਧਿਅਮ ਆ, ਇਹਨਾਂ ਤੇ ਵੀ ਤੁਸੀਂ ਹੁਣ ਬੰਦ ਕਰ ਲਓ। ਦੇਖੋ ਜੀ, ਇੱਕ ਗੱਲ ਆ, ਅੱਜ ਵੀ ਮੈਂ ਕਥਾ ਸੁਣਦਾ ਸੀਗਾ, ਜਦੋਂ ਨਾ ਜਾਗਰਤੀ ਆਉਂਦੀ ਆ ਕਿਸੇ ਵਿਅਕਤੀ ਦੇ ਵਿੱਚ, ਉਹ ਸੱਚ ਬੋਲਦਾ। ਸੋ ਜਿਹੜੇ ਹੁਣ ਲੈਵਲ ਦੇ ਵਿੱਚ, ਜਿਸ ਉਮਰਾਂ ਦੇ ਵਿੱਚ ਅਸੀਂ ਦੋਨੇ ਆ ਗਏ, ਤਾਂ ਹੀ ਸਾਡੀ ਬਣਦੀ ਆ। ਹੁਣ ਸਾਡਾ ਸਮਾਂ ਹੈਗਾ ਸੱਚ ਬੋਲਣ ਦਾ, ਕਿਉਂ ਕਰਕੇ ਸੱਚ ਸਭ ਤੋਂ ਪਾਵਰਫੁਲ ਚੀਜ਼ ਹੈ ਦੁਨੀਆ ਦੇ ਵਿੱਚ।
ਹੁੰਦੀ ਆ ਜੀ ਗੱਲ ਤਾਂ ਇਹ ਆ, ਜਦੋਂ ਚੀਜ਼ ਆਪਾਂ ਹੁਣ ਮੈਸੇਜ ਲੋਕਾਂ ਕੋਲ ਜਾਣ ਲੱਗ ਪਿਆ, ਇਹਨਾਂ ਨੂੰ ਦਰਦ ਕਿੰਨਾ ਹੋ ਗਿਆ ਲੋਕਾਂ ਨੂੰ ਬਈ ਬਹੁਤ ਜ਼ਿਆਦਾ ਹੈਡਸ ਕਿੰਨੀ ਆ ਬਈ ਬੰਦ ਕਰਾ ਦਿਓ।
ਬਹੁਤ ਜ਼ਿਆਦਾ ਢਿੱਲੋਂ ਸਾਹਿਬ। ਹਾਂ,
ਬੰਦ ਕਿਤੇ ਹੋਣੇ ਆ, ਕੋਈ ਹੋਰ ਆਪਾਂ ਕੱਲ੍ਹ ਨੂੰ ਹੋਰ ਖੋਲ੍ਹ ਲੈਣਾ, ਫਿਰ ਕਿੰਨੇ ਕੁ ਬੰਦ ਕਰਾ ਲੂਗੇ। ਪਰ ਗੱਲ ਤਾਂ ਇਹ ਆ, ਇਹ ਸ਼ਰਾਰਤੀ ਅਨਸਰ ਜਾਂ ਜਿਹੜੇ ਚੰਗੇ ਜਿਹਨਾਂ ਤੋਂ ਇਹ ਝੱਲ ਨਹੀਂ ਹੁੰਦਾ, ਇਹ ਤਾਂ ਆਪਣੀ ਆਵਾਜ਼ ਕਿਤੇ ਨਾ ਕਿਸੇ ਰਾਹੀਂ ਆਪਾਂ ਕੱਢੀ ਜਾਣੀ, YouTube ਰਾਹੀਂ ਚਲੇ ਜਾਇਆ ਕਰਨੀ ਜਾਂ Facebook ਚਲੇ, ਬੜੇ ਸਾਧਨ ਆ, ਆਵਾਜ਼ ਭੇਜਣ ਦੇ ਬੜੇ ਸਾਧਨ ਆ।
ਕਿਵੇਂ ਕਿਵੇਂ ਕਰ ਲੂੰਗੇ? ਨਾਲੇ ਇੱਕ ਮੈਂ ਹੋਰ ਤੁਹਾਨੂੰ ਇੱਕ ਗੱਲ ਕਰਦਾ ਖੁੱਲ੍ਹ ਕੇ। ਦੇਖੋ ਜੀ, ਅਸੀਂ ਇੱਕ ਨਾ ਇੱਕ ਸਾਲ ਕਈ ਮਹੀਨੇ, ਮਤਲਬ ਹੋ ਗਿਆ 8-9 ਮਹੀਨੇ ਇੱਥੇ ਆਹ ਮਾਧਿਅਮ ਰਾਹੀਂ ਢਿੱਲੋਂ ਬੋਲਦੇ ਤੇ ਅਸੀਂ ਬਹੁਤ ਅਸੀਂ ਨਾ ਦੇਸੀ ਕੰਮ ਅਸੀਂ ਚਲਾ ਕੇ ਰੱਖਿਆ, ਖੁੱਲ੍ਹਾ ਰੱਖਿਆ ਸੀ। ਤੇ ਆਉਣ ਵਾਲੇ ਸਮਿਆਂ ਦੇ ਵਿੱਚ ਕੋਈ ਨਾ ਆਉਣ ਟਾਈਮ ਤੇ ਜਿਹੜੇ ਸਾਨੂੰ ਬੰਦ ਕਰਾਉਣ ਨੂੰ ਫਿਰਦੇ ਆ ਨਾ, ਬਹੁਤ ਪ੍ਰੋਫੈਸ਼ਨਲੀ ਆ ਰਹੇ ਆ।
ਹੂੰ
ਮਤਲਬ ਜਿਵੇਂ ਕਹਿਣਾ ਤੁਸੀਂ ਕਹੋਗੇ ਨਾ ਵਾਇਰਲ ਹੋ ਗਏ ਬੰਦੇ, ਵੀ ਇਹ ਤਾਂ ਬਹੁਤ ਵੀ ਪਪੂਲਰ ਹੋ ਗਏ, ਹੁਣ ਅਸੀਂ ਕਰੂੰਗੇ। ਹੁਣ ਅਸੀਂ ਮੈਂ ਵੀ ਮਿੱਥ ਲਿਆ ਵੀ ਹੁਣ ਕੋਈ ਨਾ ਪ੍ਰੋਪਰਲੀ ਹੁਣ ਸਾਡੇ ਬੰਦੇ ਇੱਕ ਟੀਮ ਬਣਨ ਲੱਗੀ ਆ, ਅਸੀਂ ਪ੍ਰੋਪਰਲੀ ਦੁਨੀਆ 'ਚ ਵਾਇਰਲ ਹੋਵਾਂਗੇ।
ਇੱਕ ਇਹ ਵੀ ਆ ਜਿਹੜਾ ਇਹਦਾ ਚੰਗਾ ਹੁੰਦਾ ਮੇਰੇ ਮੁਤਾਬਕ, ਜਦ ਆਪਾਂ ਆਪ ਸੋਚਦੇ ਹੁੰਦੇ ਆ, ਆਪਾਂ ਕਹਿੰਦੇ ਹੁੰਦੇ ਪਰਮਾਤਮਾ ਬਹੁਤ ਚੰਗਾ ਕੰਮ ਕਰਾਉਂਦਾ, ਕੋਈ ਚੰਗਾ ਹੁੰਦਾ ਜੋ ਜੇ ਆਪਾਂ ਨੇ ਗਾਹਾਂ ਜਾ ਕੇ ਆਪਣਾ ਜਦ ਗਲ ਘੁੱਟਣਾ ਸੀ ਉਦੋਂ ਦੁੱਖ ਲੱਗਣਾ ਸੀ, ਜਦ ਤੁਹਾਨੂੰ ਜੰਮਦਿਆਂ ਨੂੰ ਫੜ ਗਲ ਘੁੱਟਦੇ ਆ, ਪਤਾ ਲੱਗ ਗਿਆ ਤੁਸੀਂ ਸਟਰੋਂਗ ਹੋ ਰਹੇ ਆ ਬਈ ਇਦਾਂ ਹੀ ਨਹੀਂ ਕਰਨੀ ਆ, ਨਹੀਂ ਆਪਾਂ ਢੀਠ ਜਿਹਾ ਪੈ ਕੇ ਬਹਿ ਜਾਣਾ ਸੀ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਬੈਠੂਗਾ, ਇੱਕ ਪਾਸੇ ਅਸੀਂ ਬੈਠੂਗੇ।
ਇਹ ਉੱਦਾਂ ਵਧੀਆ ਜਾਗਰਤ ਆਉਂਦੀ ਆ, ਵਧੀਆ ਤੁਹਾਨੂੰ ਪਤਾ ਲੱਗਦਾ, ਇੰਨਾ ਤਾਂ ਪਤਾ ਲੱਗ ਗਿਆ ਆਪਾਂ ਨੂੰ ਵੀ ਸਾਡੀ ਆਵਾਜ਼ ਜਾਂਦੀ ਕਰਕੇ ਕੋਈ ਬੰਦ ਕਰਾਉਂਦਾ, ਉੱਦਾਂ ਤਾਂ ਕਰਾਉਂਦਾ ਨਹੀਂ।
ਨਹੀਂ, ਮੈਂ
ਜੇ ਆਵਾਜ਼ ਹੀ ਨਾ ਸਾਡੀ ਜਾਂਦੀ ਹੁੰਦੀ, ਆਪ ਹੀ ਨਹੀਂ ਕਿਸੇ ਨੇ ਕਰਾਉਣਾ ਸੀ।
ਨਹੀਂ, ਇੱਕ ਹੋਰ ਗੱਲ ਆ, ਹਾਸਾ ਤਾਂ ਅੱਜ ਆਪਾਂ ਨੂੰ ਵੀ, ਮੈਨੂੰ ਦਿਨੇ ਵੀ ਬਹੁਤ ਆਇਆ। ਦੇਖੋ ਆਪਣਾ ਮਿੱਤਰ ਆ, ਦੇਖ ਲਓ ਮੀਡੀਆ ਵਾਲੇ, ਉਹ ਹੁਣ ਉਹ ਆਪਦੇ ਦੋਸਤਾਂ ਨਾਲ ਗੱਲਾਂ ਬਾਤਾਂ ਕਰਦੇ ਆ ਵਰਲਡ ਵਾਈਡ, ਤੇ ਉਹ ਕਹਿੰਦੇ ਵੀ ਅਸੀਂ ਤਾਂ ਵੀ ਭਾਈ ਵੀ ਅੱਜ ਭਾਜੀ ਢਿੱਲੋਂ ਕੀ ਬੋਲੂਗਾ,
ਆਹੋ ਕਿੱਥੇ ਜਾ ਕੇ ਦੂਜੇ ਇਟਲੀ ਤੋਂ ਬੈਠੇ ਹੁੰਦੇ ਸਾਰੇ, ਬੜਾ ਪਿਆਰ ਦਿੰਦੇ ਬਾਹਰਲੇ ਕੰਟਰੀਆਂ ਦਾ ਸਾਨੂੰ ਬੜਾ ਪਿਆਰ ਮਿਲਿਆ, ਬਹੁਤ ਆਪਣੇ ਸੁਝਾਅ ਵੀ ਹੁੰਦੇ ਆ। ਚਲੋ ਉਹ ਤਾਂ ਆਪਾਂ ਲਾਈ ਜਾਣੇ ਆ, ਜਦ ਕੋਈ ਨਹੀਂ ਪ੍ਰਮਾਤਮਾ ਜੋ ਕਰਦਾ ਚੰਗਾ ਹੀ ਕਰਦਾ, ਮੈਂ ਤਾਂ ਕਹਿੰਦਾ ਹੁੰਦਾ ਬਹੁਤ ਵਧੀਆ। ਫਿਰ ਵੀ ਆਪਾਂ ਜਿੱਥੇ ਤੱਕ ਗੱਲ ਪਹੁੰਚਾਉਣੀ ਆ ਗਾਹਾਂ ਘੁੰਮ ਕਰਕੇ ਆਪਾਂ ਪਹੁੰਚਾਈ ਜਾਣੀ ਆ। ਉਹ ਨਹੀਂ ਆਪਾਂ ਅੱਜ ਆਪਾਂ ਗੱਲਾਂ ਸਧਾਰਨ ਇਹ ਕਰਦੇ ਸੀ। ਅੱਜ ਡੱਗ ਫੋਰਡ ਨਾਲ ਵੀ ਭਾਜੀ ਹੁਣੀ ਜਾ ਕੇ ਸਾਰੀ ਮੀਟਿੰਗ ਕਰਕੇ ਆਏ, ਅੱਜ ਖੁੱਲਾ ਟਾਈਮ ਦਿੱਤਾ ਡੱਗ ਫੋਰਡ ਨੇ ਇਹਨਾਂ ਨੂੰ, 2-2.5 ਘੰਟੇ ਬੈਠੇ ਆ।
ਓਕੇ।
ਤੇ ਮੈਂ ਉਹੀ ਪੁੱਛਿਆ, ਮੈਂ ਕਿਹਾ ਤੁਸੀਂ ਕੀ ਉਹਨਾਂ ਨਾਲ ਗੱਲਾਂ ਕੀ ਕੀਤੀਆਂ, ਡੱਗ ਫੋਰਡ ਦੇ ਖਾਨੇ ਕੀ ਪਾਇਆ?
ਅੱਛਾ।
ਕਹਿੰਦੇ ਸਟਾਰਟਿੰਗ ਇੱਥੋਂ ਹੋਈ ਆ ਤੇਰੇ ਵਾਲੀ ਤੋਂ ਆ, ਜਿਹੜੇ ਆਪਣੇ ਸੁਨਿਆਰਿਆਂ ਦੀਆਂ ਰੋਜ਼ ਦੁਕਾਨਾਂ ਟੁੱਟਦੀਆਂ।
ਯੈਸ।
ਕਹਿੰਦੇ ਗੱਲ ਇੱਥੋਂ ਸਟਾਰਟ ਕੀਤੀ ਵੀ ਆਹ ਹੋ ਕੀ ਰਿਹਾ ਬਰੈਂਪਟਨ ਦੇ ਵਿੱਚ। ਕਹਿੰਦੇ ਬਈ ਬਹੁਤ ਸੋਹਣੀਆਂ ਗੱਲਾਂ ਕੀਤੀਆਂ। ਉਹ ਕਹਿੰਦੇ ਵੀ ਦੇਖੋ ਅਸੀਂ ਜਿੱਦਾਂ ਸੁੱਤਿਓ ਨਹੀਂ, ਜੇ ਤੁਸੀਂ ਸਾਨੂੰ ਸੋਚੋ ਵੀ ਅਸੀਂ ਪਤਾ ਚੁੱਪ ਕਰਕੇ ਬੈਠੇ ਆ, ਚੁੱਪ ਕਰਕੇ ਨਹੀਂ ਬੈਠੇ, ਪਰ ਅਸੀਂ ਕੁਛ ਨਾ ਕੁਛ ਬਹੁਤ ਛੇਤੀ ਤੁਹਾਨੂੰ ਨਿਊਜ਼ਾਂ ਚੰਗੀਆਂ ਮਿਲਿਆ ਕਰੂਗੀਆਂ, ਆਹ ਨਿਊਜ਼ਾਂ ਨਹੀਂ ਤੁਹਾਨੂੰ ਮਿਲਿਆ ਕਰੂਗੀਆਂ, ਉੱਥੇ ਭੰਨ ਦਿੱਤੀ, ਉੱਥੇ ਗੋਲੀ ਚਲਾ ਕੇ ਨੱਠ ਗਏ, ਉਹ ਨੱਠ ਗਏ। ਕਹਿੰਦੇ ਅਸੀਂ ਬਹੁਤ ਤੁਹਾਨੂੰ ਟਾਈਮ ਲੱਗੂ ਹੁਣ ਸਾਨੂੰ, ਕਹਿੰਦੇ ਇਸ ਵੇਲੇ ਜੋ ਹਾਲਾਤ ਹੋ ਗਏ ਆ ਸਾਨੂੰ ਵੀ ਪਤਾ ਨਹੀਂ ਲੱਗਾ ਹੋਇਆ ਕੀ ਆ, ਕਿਉਂ ਜਨਸੰਖਿਆ ਇੰਨੀ ਐਂਟਰ ਹੋ ਗਈ ਆ, ਪਤਾ ਹੀ ਨਹੀਂ ਲੱਗ ਰਿਹਾ ਕਿੱਧਰੋਂ ਇੱਧਰੋਂ ਵਾਰਦਾਤ ਕਰਦੇ ਅਮਰੀਕਾ ਨੂੰ ਨੱਠ ਜਾਂਦੇ ਆ, ਅਮਰੀਕਾ ਤੋਂ ਚਲੇ ਜਾਂਦੇ ਆ ਵੈਨਕੂਵਰ ਨੂੰ ਨੱਠ ਜਾਂਦੇ, ਵੈਨਕੂਵਰ।